ਸਿਆਸਤ ਤੋਂ ਪਰੇ ਦੀ ਗੱਲ ਹੈ, ਮਤਲਬ ਕਦੇ ਤੁਹਾਡਾ, ਜਿਵੇਂ ਤੁਸੀਂ ਤਾਂ ਉਹ ਉਹ ਦੌਰ ਦੇਖਿਆ ਆਪਣੇ ਪਿਤਾ ਵਾਲਾ, ਕਦੇ ਦਿਲ ਦੁਖਦਾ ਯਾਰ ਵੀ ਬੇਸ਼ੱਕ ਅਸੀਂ ਸਿਆਸਤ ਕਰ ਰਹੇ ਹਾਂ, ਹਰੇਕ ਪਾਰਟੀ, ਵੀ ਸਾਨੂੰ ਬੈਠ ਕੇ ਕੋਈ ਸੁਚੱਜੇ ਢੰਗਾਂ ਨਾਲ ਚੰਗੇ ਸ਼ਬਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ?
ਸ਼ਰਮ ਆਉਂਦੀ ਹੈ, ਦਿਲ ਨਹੀਂ ਦੁਖਦਾ ਯਾਰ। ਆਪਣਾ ਪੰਜਾਬ ਦਾ ਚੀਫ ਮਿਨਿਸਟਰ ਵੇਖ ਲਓ ਅੰਦਰ ਕੀ ਕਰਦਾ। ਪ੍ਰਤਾਪ ਸਿੰਘ ਪ੍ਰਕਾਸ਼ ਸਿੰਘ ਬਾਦਲ, ਤੁਸੀਂ ਵੀ ਉਦੋਂ ਚੰਡੀਗੜ੍ਹ ਸੀਗੇ, ਅਸੀਂ ਕਿੰਨਾ ਕੁਝ ਬੋਲ ਜਾਂਦੇ ਸੀ, ਪਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਕਦੀ ਸੁਣਦੇ ਰਹਿਣਾ, ਅਖੀਰ 'ਚ ਸਾਨੂੰ ਜਵਾਬ ਦੇਣੇ ਤੇ ਸਾਨੂੰ ਕਈ ਵਾਰ ਭੱਜਣ ਲਈ ਰਾਹ ਨਹੀਂ ਸੀ ਮਿਲਦਾ ਹੁੰਦਾ। ਤਾਂ ਅੱਜ ਚੀਫ ਮਿਨਿਸਟਰ ਜਿਹੜਾ ਕਰਦਾ ਤੇ ਵਾਕਈ ਇੰਨਾ ਮਿਆਰ ਵਿਧਾਨ ਸਭਾ ਦਾ ਗਿਰ ਗਿਆ। ਮੇਰਾ ਖਿਆਲ ਹੈ ਕਿ ਜਿਹੜਾ ਕੋਈ ਅਖਲਾਕ ਵਾਲਾ ਹੋਏਗਾ ਉਹ ਵਿਧਾਨ ਸਭਾ 'ਚ ਜੇ ਇਹੋ ਜਿਹੇ ਤੁਰੇ ਜਾਣਗੇ ਭਗਵੰਤ ਮਾਨ ਵਰਗੇ, ਜਿੱਦਾਂ ਦੀ ਉਹ ਗੱਲਾਂ ਕਰਦਾ ਕਿ commentary, running commentary chief minister ਵੱਲੋਂ ਆਏ, ਚੀਫ ਮਿਨਿਸਟਰ ਉੱਠ ਕੇ ਵੈਲ 'ਚ ਆ ਜੇ, ਯਾਰ ਫਿਰ ਵਿਧਾਨ ਸਭਾ ਦੀ ਮਰਿਆਦਾ ਕਿੱਥੇ ਰਹੇਗੀ? ਤੇ ਉਹਨੂੰ ਕਰੇ ਸਪੀਕਰ ਨੂੰ ਥੱਲੇ ਬੈਠਾ ਆਰਡਰ ਕਰੇ, ਕੱਢੋ ਕੱਢੋ ਇਹਨਾਂ ਨੂੰ ਬਾਹਰ, ਕੱਢੋ ਬਾਹਰ, ਕੱਢੋ ਬਾਹਰ। ਉਹ ਚੀਫ ਮਿਨਿਸਟਰ ਉੱਠ ਕੇ ਪਰਮਿਸ਼ਨ ਲੈਂਦਾ ਕਿ ਆਨਰੇਬਲ ਸਪੀਕਰ ਸਾਹਿਬ ਕਹਿੰਦਾ, ਫੇਰ ਗੱਲ ਕਰਦਾ, ਤੇ ਥੱਲਿਓਂ ਸਪੀਕਰ ਨੂੰ ਤੇ ਅੱਗੇ ਸਪੀਕਰ ਵੀ ਹੋ ਜਾ ਬੈਠਾ ਸੁਣੀ ਜਾਂਦਾ, ਕੱਢਦਾ ਚਲੋ ਕੱਢ ਦੋ ਜੀ, ਚੁੱਕੋ ਬਾਹਰ ਸੁੱਟੋ ਇਹਨਾਂ ਨੂੰ। ਕਮਾਲ ਹੀ ਹੋ ਗਈ। ਇਹ ਤੇ ਪੁਰਾਣੀਆਂ ਜੇ ਕਿਤੇ ਡਿਬੇਟਸ ਕੱਢ ਕੇ ਪੜ੍ਹੀਏ ਤੇ ਹੁਣ ਵਾਲੀ ਸ਼ਰਮ ਆਉਂਦੀ ਹੈ ਕਿ ਇਹ ਕਿਉਂ ਇਹੋ ਜਿਹੇ ਚੀਫ ਮਿਨਿਸਟਰ ਦੇ ਸਾਹਮਣੇ ਬਹਿਣ ਦਾ ਮੌਕਾ ਮਿਲ ਗਿਆ।